ਦੇਖੋ ਮੇਰਾ ਮੋਰ ਕਿੱਥੇ ਬੈਠਾ।
ਹਾਂ।
ਉਹ ਬੈਠਾ ਪਰੇ, ਪੇਂਟ ਰੰਗ ਕਰ ਰਹੇ ਨੇ, ਦੇਖੋ।
ਉਹ ਲਾ ਗਿਆ ਮੋਹਰ।
ਹਾਂ, ਉਹ ਤਾਂ ਲਾ ਗਿਆ। ਅਸੀਂ ਨਾਲ ਦੀ ਨਾਲ ਡਬਲ ਕਰਕੇ।
ਦੇਖੋ, ਇਹ ਆਪਣਾ ਟਰੈਟ ਖੜਾ, ਮਿਸਤਰੀਆਂ ਨੇ ਆਪਦਾ ਕੰਮ ਚਲਾ ਰੱਖਿਆ ਇੱਧਰ ਸ਼ੈੱਡ ਦਾ। ਕੱਪੜੇ ਸੁੱਕੀ ਜਾਂਦੇ ਨੇ ਤੇ ਆਪਣੀਆਂ ਮਾਣੋ ਆਪਣੇ ਕੋਲੇ ਨੇ। ਦੇਖੋ, ਇਹ ਮੇਰੇ ਨਾਲ ਹੀ ਰਹਿੰਦੀਆਂ ਨੇ। ਹੋਰ ਫਿਰਦੇ, ਉਹ ਵੀ ਫਿਰਦਾ ਮਗਰ। ਉਹ ਦੇਖੋ, ਦੇਖੋ, ਆਪਾਂ ਇਹਨਾਂ ਨੂੰ ਰੋਟੀ ਪਾ ਰਹੇ ਹਾਂ, ਮੋਰ ਮੋਰਨੀ ਨੂੰ। ਦੇਖੋ ਕਿੰਨੇ ਪਿਆਰੇ ਲੱਗਦੇ ਨੇ ਮੋਰ ਮੋਰਨੀ, ਦੇਖੋ। ਦੇਖੋ ਬੈਠੇ, ਕਿੰਨੇ ਪਿਆਰੇ ਲੱਗਦੇ ਆ ਮੋਰ ਮੋਰਨੀ। ਦੇਖੋ ਤੁਰਦੇ, ਦੇਖੋ ਦੋਨੇ ਇਕੱਠੇ ਹੀ ਰਹਿੰਦੇ ਨੇ ਸਾਰਾ ਦਿਨ। ਚੱਲ, ਧੁੱਪ ਸੇਕਦੀ ਨਹੀਂ? ਆ ਜਾਓ, ਆ ਜਾਓ ਇੱਧਰ। ਓਏ, ਇੱਧਰ ਆਓ, ਇੱਧਰ ਆਓ। ਓਏ, ਇੱਧਰ ਆ ਜਾ, ਉੱਪਰ ਆ ਜਾ, ਉੱਪਰ ਚੜ੍ਹ ਉੱਪਰ। ਆ ਚੀ ਲੈ ਫੀਡ, ਲੈ ਫੀਡ ਖਾਣੀ ਹੈ ਹੋਰ ਹੈਂ? ਕੋਲੇ ਆ ਗਈਆਂ, ਦੇਖੋ।
ਉੱਪਰ ਚੜ੍ਹ ਜਾਓ, ਤੂੰ ਵੀ ਚੜ੍ਹ ਜਾ, ਤੂੰ ਵੀ ਚੜ੍ਹ ਜਾ ਓਏ ਉੱਪਰ। ਲੈ ਨੀਨੀ ਕਰ ਲਓ, ਆ ਜਾ ਇੱਧਰ, ਨੀਨੀ ਕਰ ਲੈ, ਬਹੁਤ ਸੋਹਣੀ ਧੁੱਪ ਆ। ਓ ਤੂੰ ਚੜ੍ਹਿਆ ਉੱਪਰ। ਅੱਜ ਇੱਧਰਲੀ ਬਾਂਹ। ਲੈ ਉੱਪਰ ਚੜ੍ਹਿਆ। ਉਹਨਾਂ ਨੂੰ ਵੀ ਧੁੱਪ ਵਧੀਆ ਲੱਗਦੀ ਹੈ, ਦੇਖੋ ਧੁੱਪ ਸੇਕਦੇ ਨੇ ਵੀ ਵਿਚਾਰੇ। ਦੇਖੋ ਲੜਦੇ ਵਾਲਾ ਨੇ ਗੱਲ ਕਰੇ, ਇਹ ਇਦਾਂ ਲੜਦੇ ਰਹਿੰਦੇ ਨੇ ਦੋਨੇ। ਹੋ ਚੱਲਿਆ। ਦੇਖੋ ਬਹੁਤ ਸੋਹਣੀ ਧੁੱਪ।
ਮੈਂ ਤੈਨੂੰ ਆਖਿਆ ਤਾਂ ਹੈਗਾ ਸੀ ਉੱਥੇ, ਮੈਂ ਦੁਕਾਨ ਤੇ ਵੀ ਆਖਿਆ ਸੀ, ਮੋਰ ਬੈਠੇ ਬਣਾ ਲਾ ਵੀਡੀਓ।